ਸਰ, ਅੱਜ ਹਰਜੀਤ ਸਿੰਘ ਸੰਧੂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਨਾਮਜ਼ਦਗੀ ਪੇਪਰ ਦਾਖਲ ਕੀਤੇ ਗਏ ਨੇ, ਵੱਡਾ ਇਕੱਠ ਵੀ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਮੈਂ ਪਹਿਲਾਂ ਤੇ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ ਤਰਨਤਾਰਨ ਦੀ ਸੰਗਤ ਦਾ ਕਿ ਜਿਨ੍ਹਾਂ ਇੰਨਾ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਹਿੱਸਾ ਲਿਆ ਵਾ। ਤੇ ਸੋ ਗੱਲ ਇਹ ਆ ਵੀ ਅਸੀਂ ਬੜੇ ਤਕੜੇ ਮਾਰਜਨ ਦੇ ਨਾਲ ਇਹ ਸੀਟ ਭਾਰਤੀ ਜਨਤਾ ਪਾਰਟੀ ਜਿੱਤ ਰਹੀ ਆ।
ਵੱਡੇ ਸਮਰਥਕ ਤੁਹਾਡੇ ਨਾਲ ਵੀ ਆਏ ਨੇ, ਕੀ ਧੰਨਵਾਦ ਦੇ ਰੂਪ ਚ ਉਹਨਾਂ ਨੂੰ ਕਹੋਗੇ?
ਮੈਂ ਤਾਂ ਸਦਾ ਹੀ ਜਿਹੜੀ ਸਾਡੀ ਖੇਮਕਰਨ ਹਲਕੇ ਦੀ ਲੀਡਰਸ਼ਿਪ ਆ, ਰਿਣੀ ਆ ਇਹਨਾਂ ਦਾ, ਕਿਉਂਕਿ ਜਿੰਨਾ ਵੱਡਾ ਤਰਨਤਾਰਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਲਕਾ ਖੇਮਕਰਨ ਖਲੋਤਾ ਵਾ, ਇਹ ਬਹੁਤ ਸਾਡੇ ਵਾਸਤੇ ਮਾਣ ਵਾਲੀ ਗੱਲ ਆ।
ਹਲਕਾ ਤਰਨਤਾਰਨ ਦੇ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ ਜਿਮਨੀ ਚੋਣ ਨੂੰ ਲੈ ਕੇ?
ਹਲਕਾ ਤਰਨਤਾਰਨ ਦੇ ਵਾਸੀਆਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਹਾਂ ਕਿ ਇੰਨੀਆਂ ਪਾਰਟੀਆਂ ਨੂੰ ਤੁਸੀਂ ਲੰਮੇ ਸਮੇਂ ਤੋਂ ਵੇਂਹਦੇ ਆਏ ਹੋ, ਇੱਕ ਸਾਲ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਦੇ ਕੇ ਵੇਖ ਲਓ ਤੇ ਤੁਹਾਨੂੰ 27 ਤੱਕ ਕੁਝ ਨਾ ਬਦਲਿਆ ਆਊਗਾ ਤੇ ਜੋ ਮਰਜ਼ੀ ਫੈਸਲਾ ਕਰ ਲਿਓ।